ਅੱਗ ਲਾਈ ਹੈ ਨਾ, ਇਹ ਸਰਕਾਰ ਨੇ ਲਾਈ ਹੈ। ਇਹ ਕੋਈ ਬਿਨਾਂ ਸਿਰ ਪੈਰ ਤੋਂ ਗੱਲ ਨਹੀਂ ਮੈਂ ਕਰਦਾ, ਪੱਕੇ ਸਬੂਤਾਂ ਨਾਲ ਤੁਹਾਨੂੰ ਦੱਸੂਗਾ।
ਤਾਂ ਦੋਸਤੋ, ਪੰਜਾਬ ਦੇ ਵਿੱਚ ਕਣਕ ਨੂੰ ਅੱਗ ਲੱਗਣ ਦੀਆਂ ਵੀਡੀਓਜ਼ ਹਰ ਰੋਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕਿਸਾਨਾਂ ਨੂੰ ਵੀ ਰੋਂਦੇ ਦੇਖਿਆ ਹੈ, ਧਾਹਾਂ ਮਾਰਦੇ ਦੇਖਿਆ ਹੈ, ਜਿਨ੍ਹਾਂ ਦੀ ਪੁੱਤਾਂ ਵਾਂਗਰ ਪਾਲੀ ਫਸਲ ਸੜ ਕੇ ਸਵਾਹ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਦਾ ਦਰਦ ਝਲਕਿਆ ਹੈ ਸਰਕਾਰ ਦੇ ਉੱਪਰ, ਜਿਸ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਸਰਕਾਰ ਆਪ ਲਾਉਂਦੀ ਹੈ। ਉਸ ਕਿਸਾਨ ਦਾ ਕਹਿਣਾ ਹੈ ਕਿ ਮੈਂ ਹਵਾ ਦੇ ਵਿੱਚ ਡਾਂਗਾ ਨਹੀਂ ਮਾਰਿਆ, ਮੇਰੇ ਕੋਲ ਪੱਕੇ ਸਬੂਤ ਹਨ ਕਿ ਸਰਕਾਰਾਂ ਖੁਦ ਅੱਗ ਲਾਉਂਦੀਆਂ ਨੇ ਪੱਕੀ ਫਸਲ ਨੂੰ। ਦੋਸਤੋ, ਇਸ ਕਿਸਾਨ ਦੇ ਕੋਲ ਕਿਹੜੇ ਅਜਿਹੇ ਸਬੂਤ ਹਨ ਜਿਨ੍ਹਾਂ ਦੇ ਕਰਕੇ ਇਹ ਸਰਕਾਰ ਦੇ ਉੱਪਰ ਵੱਡੇ ਇਲਜ਼ਾਮ ਲਗਾ ਰਿਹਾ ਹੈ? ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਕਿਸਾਨ ਦਾ ਪੂਰਾ ਵੀਡੀਓ, ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ, ਔਰ ਇਸ ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ ਸਾਂਝੇ ਜਰੂਰ ਕਰਿਓ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਇਸ ਕਿਸਾਨ ਦੀਆਂ ਗੱਲਾਂ ਕਿਹੋ ਜਿਹੀਆਂ ਲੱਗੀਆਂ, ਤੁਸੀਂ ਸਹਿਮਤ ਹੋ ਜਾਂ ਨਹੀਂ।
ਇਹ ਅੱਗ ਜਿਹੜੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਸੈਂਕੜੇ ਏਕੜ ਜਿਹੜੀ ਕਣਕ ਬਲੀ ਹੈ ਨਾ, ਇਹ ਸਰਕਾਰ ਨੇ ਖੁਦ ਫੂਕੀ ਹੈ। ਇਹਦੇ ਪੱਕੇ ਸਬੂਤ ਇਹ ਨੇ ਵੀ ਜਦੋਂ ਅਸੀਂ 20 ਦਿਨ ਪਹਿਲਾਂ ਸਰਕਾਰ ਨੂੰ ਇਹ ਚੁਣੌਤੀ ਦਿੱਤੀ ਸੀ, ਦੱਸਿਆ ਗਿਆ ਸੀ ਉਹਨਾਂ ਨੂੰ ਵੀ ਆਹ ਜਿਹੜੀ ਜਦੋਂ ਟਿਊਬਵੈੱਲਾਂ ਦੀਆਂ ਲਾਈਨਾਂ ਬੰਦ ਨੇ, ਘਰਾਂ ਦੀਆਂ ਲਾਈਟਾਂ ਬੰਦ ਨੇ ਦਿਨ ਵੇਲੇ, ਤੇ ਇੰਡਸਟਰੀ ਦੀਆਂ ਲਾਈਨਾਂ ਕਿਉਂ ਚੱਲਦੀਆਂ ਨੇ? ਇਹ ਇੰਡਸਟਰੀ ਦੀਆਂ ਲਾਈਨਾਂ ਤੋਂ ਜਿਹੜੀਆਂ ਨੇ, ਉਹ ਵੀ ਸਾਡੇ ਖੇਤਾਂ ਦੇ ਵਿੱਚ ਦੀ ਖੰਭੇ ਲੱਗ ਕੇ ਆਉਂਦੇ ਨੇ। ਜਦੋਂ ਇਹਨਾਂ ਤੋਂ ਸਪਾਰਕਿੰਗ ਹੁੰਦੀ ਹੈ, ਕੀ ਉਦੋਂ ਅੱਗ ਨਹੀਂ ਲੱਗਦੀ? ਉਹ ਬਰਫ਼ ਦੇ ਗੋਲੇ ਸੁੱਟਦੀਆਂ ਨੇ ਉਹ। ਪਰ ਨਹੀਂ, ਸਰਕਾਰ ਚਾਹੁੰਦੀ ਸੀ ਤੁਹਾਡਾ ਨੁਕਸਾਨ ਕਰਨਾ ਤੇ ਇਹ ਇੰਡਸਟਰੀ ਵਾਲੀਆਂ ਲਾਈਨਾਂ ਤੋਂ ਕੱਲ ਅੱਗ ਲੱਗੀ ਤੇ ਕਿੰਨੀ ਏਕੜ ਫਸਲ ਜਿਹੜੀ ਹੈ ਪੰਜੂਆਣੇ ਸੜੀ ਗਈ। ਉਦੋਂ ਬਾਅਦ ਲਾ ਲਓ ਤੁਸੀਂ, ਜਦੋਂ ਸਰਕਾਰ ਨੂੰ ਇਹ ਪਤਾ ਹੈ ਵੀ ਅਸੀਂ ਜੋ ਪਰਾਲੀ ਨੂੰ ਅੱਗ ਲਾਈਏ ਤੇ 10 ਮਿੰਟਾਂ ਤੋਂ ਪਹਿਲਾਂ ਪਹਿਲਾਂ ਪਟਵਾਰੀ, ਤਹਿਸੀਲਦਾਰ, ਕਾਨੂੰਗੋ, ਪੁਲਿਸ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ 10 ਮਿੰਟ ਤੋਂ ਪਹਿਲਾਂ ਪਹਿਲਾਂ ਸਾਡੇ ਖੇਤਾਂ 'ਚ ਪਹੁੰਚ ਜਾਂਦੀਆਂ ਨੇ ਸਾਨੂੰ ਜੁਰਮਾਨੇ ਕਰਨ ਵਾਸਤੇ ਤੇ ਫੜਨ ਵਾਸਤੇ। ਕੀ ਉਹਨਾਂ ਦਾ ਸੈਟਲਾਈਟ ਕੱਲ ਨਹੀਂ ਕੰਮ ਕੀਤਾ? ਜਦੋਂ ਸੈਂਕੜੇ ਏਕੜ ਫਸਲ ਸੜੀ, ਉਹਨਾਂ ਦਾ ਸੈਟਲਾਈਟ ਕੋਈ ਕੰਮ ਨਹੀਂ ਕੀਤਾ? ਕਿਉਂ ਸਾਨੂੰ ਵਾਰੀ ਵਾਰੀ ਫਾਇਰ ਬ੍ਰਿਗੇਡ ਨੂੰ ਫੋਨ ਕਰਨੇ ਪਏ ਆਉਣ ਵਾਸਤੇ? ਸਰਕਾਰ ਚਾਹੁੰਦੀ ਸੀ ਤੁਹਾਡਾ ਨੁਕਸਾਨ ਹੋਵੇ, ਇਹ ਪੱਕੇ ਸਬੂਤ ਨੇ। ਜੇ ਉਹਨਾਂ ਦਾ ਸੈਟਲਾਈਟ ਹੈਗਾ, ਜੇ 10 ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਪਰਾਲੀ ਨੂੰ, ਝੋਨੇ ਦੀ ਪਰਾਲੀ ਨੂੰ ਅੱਗ ਲੱਗ ਗਿਆ, ਜੇ 10 ਮਿੰਟ ਦੇ ਪਹਿਲਾਂ ਪਹਿਲਾਂ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚ ਜਾਂਦਾ ਤੁਹਾਨੂੰ ਜੁਰਮਾਨੇ ਕਰਨ ਵਾਸਤੇ, ਤੇ ਤੁਹਾਡੀ ਜਦੋਂ ਕਣਕ ਦਾ ਨੁਕਸਾਨ ਹੋਣ ਦਿਆ ਸੀਗਾ, ਤੁਹਾਡੇ 6 ਮਹੀਨਿਆਂ ਦੀ ਮਿਹਨਤ ਬਲਣ ਡਈ ਸੀ ਉੱਥੇ, ਉਦੋਂ ਕੋਈ ਨਹੀਂ ਪਹੁੰਚਿਆ ਨਾ, ਕਿਉਂਕਿ ਸਰਕਾਰ ਚਾਹੁੰਦੀ ਹੈ ਤੁਸੀਂ ਮਰੋ। ਪਰ ਤਾਕਤ ਤੁਹਾਡੇ ਵਿੱਚ ਹੈ। ਤੁਸੀਂ ਜਿਹੜੇ ਲੋਕ ਹੋ ਨਾ, ਇੱਕ ਦੂਜੇ ਦੀ ਮਦਦ ਕਰਨ ਦਾ ਜਿਹੜਾ ਤੁਹਾਡੇ ਜਜ਼ਬਾ ਹੈ, ਇਹ ਜਜ਼ਬਾ ਨਾ ਖਤਮ ਕਰਨ ਦਿਆ ਜੇ। ਇਹ ਜਿੰਨੀਆਂ ਵੀ ਕੱਲ ਅੱਗਾਂ ਲੱਗੀਆਂ ਨਾ, ਜਿੰਨੀਆਂ ਵੀ ਬੁਝਾਈਆਂ ਨੇ ਤੁਸੀਂ, ਇਹ ਤੁਸੀਂ ਮਿਹਨਤਕਸ਼ ਲੋਕਾਂ ਨੇ ਆਪਦੀ ਹਿੰਮਤ ਨਾਲ ਬੁਝਾਈਆਂ ਨੇ। ਮੈਂ ਹਰ ਥਾਂ ਤੇ ਵੇਖਿਆ, ਮਤਲਬ ਗਿਣਤੀ ਨਹੀਂ ਸੀ ਕੋਈ ਟਰੈਕਟਰਾਂ ਦੀ, ਜਿੰਨੇ ਲੋਕ ਅੱਗ ਬੁਝਾਉਣ ਵਾਸਤੇ ਪਹੁੰਚੇ, ਹਰ ਇੱਕ ਨੇ ਹਿੰਮਤ ਕੀਤੀ। ਮੈਂ ਆਪਦੀ ਹੱਡ ਬੀਤੀ ਤੁਹਾਨੂੰ ਸੁਣਾਉਣਾ। ਮੇਰੇ ਕੋਲ ਕੰਬਾਈਨ ਸੀਗੀ ਤੇ ਅੱਜ ਤੋਂ 6-7 ਸਾਲ ਪਹਿਲਾਂ ਦੀ ਗੱਲ ਹੈ, ਕੰਬਾਈਨ ਚੋਂ ਮਤਲਬ ਅੱਗ ਨਿਕਲੀ ਤੇ ਖੇਤ ਜਿਹੜੇ ਅਸੀਂ ਝੋਨੇ ਵੱਢਣ ਡਏ ਸੀ ਕਣਕ ਨਾਲ, ਉਸੇ ਖੇਤ ਨੂੰ ਅੱਗ ਲੱਗ ਗਈ। ਸਾਡੇ ਲਾਗੇ ਇੱਕ ਢਾਣੀ ਸੀਗੀ, ਉਹ ਢਾਣੀ ਵਾਲੇ ਨਾ ਕੋਈ ਜਵਾਕ ਘਰੇ ਰਿਹਾ, ਨਾ ਬੰਦਾ ਰਿਹਾ, ਨਾ ਜਨਾਨੀਆਂ ਰਿਹਾ। ਉਹਨਾਂ ਇੰਨੀ ਹਿੰਮਤ ਕੀਤੀ ਨਾ ਵੀ 5-7 ਮਿੰਟਾਂ ਦੇ ਵਿੱਚ ਵਿੱਚ ਹੀ ਉਹਨਾਂ ਅੱਗ ਨੂੰ ਕਾਬੂ ਪਾ ਲਿਆ ਤੇ 3-4 ਕਨਾਲਾਂ ਥਾਂ ਸੜਿਆ ਤੇ ਅੱਗ ਮਤਲਬ ਜਿਹੜੀ ਉਹ ਬੁਝਾ ਲਈ। ਸਾਡੇ ਹੱਥ ਪੈਰ ਫੁੱਲ ਗਏ ਸੀ ਬਿਲਕੁਲ, ਸਾਡੇ ਕੋਲ ਕੁਝ ਵੀ ਨਹੀਂ ਹੋਇਆ। ਪਰ ਅੱਜ ਵੀ ਮੈਨੂੰ ਜਦੋਂ ਮੰਜ਼ਰ ਮੇਰੀਆਂ ਅੱਖਾਂ ਅੱਗੇ ਆਉਂਦਾ ਨਾ, ਤੇ ਮੈਨੂੰ ਐਂ ਲੱਗਦਾ ਸੀਗਾ ਵੀ ਜਿਵੇਂ ਰੱਬ ਆ ਕੇ ਬੌੜ ਗਿਆ, ਰੱਬ ਨੇ ਆ ਕੇ ਅੱਗ ਬੁਝਾਈ ਹੈ, ਉਹ ਰੱਬ ਦੇ ਰੂਪ ਦੇ ਵਿੱਚ ਬੰਦੇ ਆਏ ਸੀਗੇ। ਐਦਾਂ ਤੁਸੀਂ ਜਿਹੜੀ ਹਿੰਮਤ ਮਾਰਦੇ ਹੋ ਨਾ, ਅਸਲ ਦੇ ਵਿੱਚ ਤੁਸੀਂ ਉਹ ਰੱਬ ਦੇ ਬੰਦੇ ਹੋ ਕੇ ਲੋਕਾਂ ਦੀ ਅੱਗ ਬੁਝਾਉਂਦੇ ਜੇ। ਇਹ ਹਿੰਮਤ ਨਾ ਛੱਡਿਆ ਕਰੋ। ਤੁਹਾਡੇ ਕੋਲ ਉੱਥੇ ਜਾ ਕੇ ਕੁਝ ਵੀ ਨਾ ਹੋਵੇ, ਤੁਹਾਡਾ ਜਿਹੜਾ ਕਿਸੇ ਦੇ ਦੁੱਖ ਵਾਸਤੇ ਖਲੋਣਾ ਹੈ ਨਾ, ਉਹ ਵੀ ਇੱਕ ਦਾਤ ਦੇ ਮੁਤਾਬਕ ਹੈ। ਅਗਲੇ ਬੰਦੇ ਨੂੰ ਜਿਹਦਾ ਨੁਕਸਾਨ ਹੋਇਆ ਹੁੰਦਾ ਨਾ, ਉਹਨੂੰ ਹਿੰਮਤ ਹੁੰਦੀ ਹੈ ਵੀ ਮੇਰੇ ਨਾਲ ਜੱਗ ਖਲੋਤਾ ਹੈ।
ਇਸ ਲਈ ਆਪਦਾ ਜਜ਼ਬਾ ਨਾ ਖਤਮ ਹੋਣ ਦਿਆ ਜੇ, ਸਰਕਾਰਾਂ ਨੇ ਤੁਹਾਡੇ ਨਾਲ ਇਹ ਕੋਸ਼ਿਸ਼ ਕਰਨਾ।